ਆਉਣ ਵਾਲੀਆਂ ਸਰਦੀਆਂ ਦਾ ਮੌਸਮ, ਸਰਦੀਆਂ ਦੀਆਂ ਛੁੱਟੀਆਂ ਵੀ, ਤੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਵਿਦੇਸ਼ ਵਸਦਾ ਪੰਜਾਬੀ ਭਾਈਚਾਰਾ, ਪੰਜਾਬੀ ਕਮਿਊਨਿਟੀ, ਵੱਡੀ ਗਿਣਤੀ ਲੋਕ Punjab ਨੂੰ ਛੁੱਟੀਆਂ ਮਨਾਉਣ ਆਉਂਦੇ ਹਨ। ਸਰਦੀਆਂ ਤੇ ਹੁੰਦੀਆਂ ਹਨ, ਪਰ ਫਿਰ ਵੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਘਰ ਨੂੰ, ਆਪਣੇ ਜਨਮ ਸਥਾਨ, ਜਿੱਥੇ ਵੀ ਅਸੀਂ ਪੈਦਾ ਹੋਏ ਹਾਂ, ਉੱਥੇ ਜ਼ਰੂਰ ਜਾਈਏ, ਰਿਸ਼ਤੇਦਾਰਾਂ ਨੂੰ ਮਿਲੀਏ। ਤੇ ਇਸੇ ਤਹਿਤ ਕੋਸ਼ਿਸ਼ ਹੈ ਲੰਮੇ ਸਮੇਂ ਤੋਂ ਕਿ ਅੰਮ੍ਰਿਤਸਰ ਦਾ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ, ਇਸ ਦਾ ਹਵਾਈ ਸੰਪਰਕ ਵਧੇ, ਹੋਰ ਉਡਾਨਾਂ, ਹੋਰ ਵਿਕਲਪ ਉਪਲਬਧ ਹੋਣ। ਇਸੇ ਤਹਿਤ ਹੀ FlyAmritsar Initiative ਵੱਲੋਂ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਚਾਰ ਪ੍ਰਮੁੱਖ ਏਅਰਲਾਈਨ ਜਿਹੜੀਆਂ South East Asia, Australia, New Zealand ਤੇ ਦੱਖਣ ਪੂਰਬੀ ਇਹ ਜਿਹੜੇ ਮੁਲਕ ਨੇ, Singapore, Malaysia, Thailand, Indonesia, Philippines, Hong Kong, Japan, ਇਹਨਾਂ ਸਾਰੇ ਮੁਲਕਾਂ ਲਈ ਫਲਾਈਟਾਂ ਜਿਹੜੀਆਂ ਨੇ ਕਿਹੜੀਆਂ-ਕਿਹੜੀਆਂ ਉਪਲਬਧ ਹਨ। ਉਹਦੇ ਤਹਿਤ ਚਾਰ ਮੇਨ ਏਅਰਲਾਈਨਸ, Malaysia ਏਅਰਲਾਈਨ ਤੇ Air Asia, ਇਹ Malaysia ਦੀਆਂ ਏਅਰਲਾਈਨਸ ਹਨ, ਇਹ ਕੁਆਲਾਲੰਪੁਰ ਰਾਹੀਂ, Singapore ਦੀ Scoot ਏਅਰਲਾਈਨ ਉਹ Singapore ਰਾਹੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੂੰ ਬਹੁਤ ਹੀ ਕਨਵੀਨੀਐਂਟਲੀ ਜੋੜ ਰਹੀ ਹੈ। ਬਹੁਤ ਸਾਰੀਆਂ ਫਲਾਈਟਾਂ ਇਹਨਾਂ ਦੀਆਂ ਉਪਲਬਧ ਨੇ, ਤਕਰੀਬਨ ਚਾਲੀ ਫਲਾਈਟਾਂ ਹਫ਼ਤੇ 'ਚ ਹੁਣ ਕੁੱਲ Malaysia ਏਅਰਲਾਈਨ, Air Asia, Singapore ਦੇ ਏਅਰਲਾਈਨ ਦੀ Scoot ਅਤੇ Thailand ਦੀ Thailand ਦੀ ਥਾਈ Lion Air, ਜਿਹੜੀ ਕਿ Bangkok ਡੌਨ ਮੁਐਂਗ ਏਅਰਪੋਰਟ ਰਾਹੀਂ ਉਹ ਵੀ ਆਪਣੀਆਂ ਕਈ ਡੈਸਟੀਨੇਸ਼ਨਸ ਨਾਲ ਜੋੜਦੀ ਹੈ Bangkok ਅਤੇ ਹੋਰ ਡੈਸਟੀਨੇਸ਼ਨਸ ਨਾਲ। ਉਹਨਾਂ ਵੱਲੋਂ ਤਕਰੀਬਨ ਹਫ਼ਤੇ 'ਚ ਚਾਲੀ ਉਡਾਨਾਂ ਆਉਣ ਜਾਣ ਦੀਆਂ ਉਪਲਬਧ ਹੋਣਗੀਆਂ ਸਰਦੀਆਂ ਦੇ ਮੌਸਮ ਵਿੱਚ ਤੇ ਪਚਾਨਵੇਂ ਸੌ ਤਕਰੀਬਨ ਸੀਟਸ ਦੋਵੇਂ ਪਾਸਿਓਂ ਆਉਣ ਜਾਣ ਲਈ। ਪੰਜਾਬੀਆਂ ਲਈ ਕਈ ਹੁਣ ਆਪਸ਼ਨਸ ਨੇ ਕਿ ਉਹ ਦਿੱਲੀ ਨੂੰ ਸਕਿਪ ਕਰਕੇ ਦਿੱਲੀ ਜਾਣ ਦੀ ਉਹਨਾਂ ਨੂੰ ਲੋੜ ਨਹੀਂ ਹੈ। ਦਿੱਲੀ ਤੋਂ ਬਿਨਾਂ ਹੀ ਉਹ ਕੁਆਲਾਲੰਪੁਰ ਜਾਂ Singapore ਰਾਹੀਂ ਆਸਟ੍ਰੇਲੀਆ ਦੀਆਂ ਸਾਰੀਆਂ ਮੇਨ ਡੈਸਟੀਨੇਸ਼ਨਸ Melbourne, Sydney, Perth, Adelaide ਤੇ Brisbane ਉੱਥੇ ਜਾ ਸਕਦੇ ਨੇ। ਨਾਲ ਹੀ ਡਾਰਵਿਨ, ਉਹ ਵੀ ਇੱਕ ਡੈਸਟੀਨੇਸ਼ਨ ਜਿਹੜੀ Air Asia ਵੱਲੋਂ ਸ਼ੁਰੂ ਕੀਤੀ ਗਈ ਹੈ। Malaysia ਏਅਰਲਾਈਨਸ ਵੱਡੀ ਗਿਣਤੀ ਵਿੱਚ ਉਡਾਨਾਂ 'ਚ ਵਾਧਾ ਕਰ ਰਿਹਾ ਆਸਟ੍ਰੇਲੀਆ, ਉਹਨਾਂ ਦੀਆਂ Melbourne ਤੇ Sydney ਲਈ ਰੋਜ਼ਾਨਾ ਤਿੰਨ ਉਡਾਨਾਂ। ਸੋ ਅੰਮ੍ਰਿਤਸਰ ਤੋਂ ਕੁਆਲਾਲੰਪੁਰ ਤੇ ਕੁਝ ਹੀ ਘੰਟਿਆਂ ਦੇ ਸਟੇ ਤੋਂ ਬਾਅਦ ਯਾਤਰੀ ਸਿੱਧਾ ਹੀ Melbourne, Sydney ਪਹੁੰਚ ਸਕਦੇ ਨੇ। ਨਾਲ ਹੀ ਉਹਨਾਂ ਵੱਲੋਂ Brisbane ਦੀ ਫਲਾਈਟ ਵੀ ਸ਼ੁਰੂ ਕੀਤੀ ਜਾ ਰਹੀ ਹੈ। ਸਰਦੀਆਂ 'ਚ ਆਸਟ੍ਰੇਲੀਆ 'ਚ ਗਰਮੀਆਂ ਹੋਣਗੀਆਂ, ਪਰ ਨਾਲ ਹੀ Adelaide ਦੀਆਂ ਹਫ਼ਤੇ ਤੋਂ ਪੰਜ ਫਲਾਈਟਾਂ ਉਹ ਸੱਤ ਕਰ ਰਹੇ ਨੇ ਫਰਵਰੀ ਦੋ ਹਜ਼ਾਰ ਛੱਬੀ ਤੋਂ। ਇਸੇ ਤਰ੍ਹਾਂ ਆਕਲੈਂਡ ਲਈ ਉਹਨਾਂ ਦੀਆਂ Malaysia ਏਅਰਲਾਈਨ ਦੀਆਂ ਫਲਾਈਟਾਂ ਅੱਠ ਤੋਂ ਵਧਾ ਕੇ ਦਸ ਕੀਤੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਸਿੱਧਾ ਆਕਲੈਂਡ ਤੋਂ ਵੀ ਪਹੁੰਚ ਸਕਦੇ ਹੋ, ਪਰ ਉਹਨਾਂ ਦਾ ਕੁਆਂਟਸ ਏਅਰਲਾਈਨ ਨਾਲ ਵੀ ਕੋਡ ਸ਼ੇਅਰ ਹੈ। ਕੁਆਂਟਸ ਨਾਲ ਤੁਸੀਂ ਕਿਸੇ ਵੀ ਆਸਟ੍ਰੇਲੀਆ ਦੀ ਡੈਸਟੀਨੇਸ਼ਨ ਅੰਮ੍ਰਿਤਸਰ, ਕੁਆਲਾਲੰਪੁਰ ਪਹੁੰਚ ਕੇ ਤੇ ਉਸ ਤੋਂ ਬਾਅਦ ਵਿਦ ਇਨ ਆਸਟ੍ਰੇਲੀਆ ਵੀ ਕਿਸੇ ਸ਼ਹਿਰ ਤੇ ਕੁਆਂਟਸ ਏਅਰਲਾਈਨ ਨਾਲ ਜਾ ਸਕਦੇ ਹੋ। ਜੇਕਰ ਕੁਆਲਾਲੰਪੁਰ ਸਟੇ ਜ਼ਿਆਦਾ ਹੈ ਤੇ ਲੋਕ ਤੇ ਤੁਸੀਂ ਯਾਤਰੀ Melbourne ਜਾ ਕੇ ਜਾਂ Sydney ਜਾ ਕੇ ਅੱਗੋਂ ਫਿਰ ਕਨੈਕਸ਼ਨ Adelaide, Perth ਜਾ ਕੇ ਹੋਰ ਵੀ ਲੈ ਸਕਦੇ ਹਨ।
ਹਫ਼ਤੇ 'ਚ ਸੱਤ ਉਡਾਨਾਂ ਹਨ Malaysia ਏਅਰਲਾਈਨ ਦੀਆਂ। ਇਸੇ ਤਰ੍ਹਾਂ ਹੀ Air Asia, ਉਹਨਾਂ ਦੀਆਂ ਤਿੰਨ ਉਡਾਨਾਂ ਅਕਤੂਬਰ ਤੱਕ, ਫਿਰ ਨਵੰਬਰ 'ਚ ਉਹਨਾਂ ਵੱਲੋਂ ਸਰਦੀਆਂ ਨੂੰ ਦੇਖਦੇ ਹੋਏ, ਪੀਕ ਸੀਜ਼ਨ ਨੂੰ ਦੇਖਦੇ ਹੋਏ ਸੱਤ ਚਾਰ ਉਡਾਨਾਂ ਕੀਤੀਆਂ ਜਾ ਰਹੀਆਂ ਹਨ। ਉਹ ਵੀ ਤਕਰੀਬਨ ਢਾਈ ਸੌ ਉਡਾਨਾਂ ਵਾਲਾ, ਢਾਈ ਸੌ ਸਵਾਰੀਆਂ ਵਾਲਾ ਜਹਾਜ਼ A three twenty one ਉਹ ਯੂਜ਼ ਕਰਦੇ ਨੇ। ਤੇ ਨਾਲ ਹੀ Scoot ਵੱਲੋਂ ਹਫ਼ਤੇ 'ਚ ਪੰਜ ਦਿਨ ਉਹਨਾਂ ਦਾ ਵੱਡਾ ਜਹਾਜ਼ ਬੋਇੰਗ ਡ੍ਰੀਮ ਲਾਈਨਰ, ਜਿਹੜਾ ਕਿ ਤਕਰੀਬਨ ਸਾਢੇ ਤਿੰਨ ਸੌ ਸਵਾਰੀਆਂ, ਤਿੰਨ ਸੌ ਪੈਂਤੀ ਜਾਂ ਤਿੰਨ ਸੌ ਪੈਂਹਠ ਸਵਾਰੀਆਂ ਵਾਲਾ ਜਹਾਜ਼ ਹੈ, ਉਹ ਵੀ ਅੰਮ੍ਰਿਤਸਰ ਨੂੰ ਸਿੱਧਾ Melbourne, Sydney ਤੇ Perth, Singapore ਰਾਹੀਂ ਜੋੜਦਾ ਹੈ। ਪਰ ਨਾਲ ਹੀ ਉਹਨਾਂ ਵੱਲੋਂ Singapore ਏਅਰਲਾਈਨ, ਉਹਨਾਂ ਦੀ Singapore ਏਅਰਲਾਈਨਸ ਦੀ ਹੀ ਲੋ ਕਾਸਟ ਕੈਰੀਅਰ ਹੈ। ਤੁਸੀਂ Scoot ਤੇ ਯਾਤਰੀ ਪੰਜਾਬੀ ਆਸਟ੍ਰੇਲੀਆ ਤੋਂ Singapore ਏਅਰਲਾਈਨਸ ਤੇ ਕਿਸੇ ਵੀ ਥਾਂ ਤੋਂ ਜਿੱਥੇ Singapore ਏਅਰਲਾਈਨ ਜਾਂਦੀ ਹੈ, Singapore ਆ ਸਕਦੇ ਨੇ। ਫਿਰ ਅੱਗੋਂ Scoot ਨਾਲ Singapore ਤੋਂ ਅੰਮ੍ਰਿਤਸਰ ਜਾਂ ਅੰਮ੍ਰਿਤਸਰ ਤੋਂ Scoot ਤੇ Singapore ਤੱਕ ਫਿਰ ਅੱਗੇ ਜਾ ਸਕਦੇ ਨੇ ਹਫ਼ਤੇ 'ਚ ਪੰਜ ਦਿਨ। ਤੇ ਨਾਲ ਹੀ ਜਿਹੜੀ Thailand ਦੀ ਥਾਈ Lion Air ਵੱਲੋਂ ਹਫ਼ਤੇ 'ਚ ਚਾਰ ਦਿਨ ਉਹ ਉਡਾਨ ਚਲਾਈ ਜਾਂਦੀ ਹੈ, ਉਹਦੇ ਨਾਲ ਵੀ Bangkok ਨਹੀਂ ਸਿਰਫ Thailand ਦੀਆਂ ਜਿੰਨੀਆਂ ਡੈਸਟੀਨੇਸ਼ਨਸ ਨੇ, ਨਾਲ ਹੀ ਜਾਪਾਨ, ਹਾਂਗਕਾਂਗ, ਹੋਰ ਵੀ ਜਿਹੜੇ ਵੀ ਡੈਸਟੀਨੇਸ਼ਨ ਹੈ ਸਾਊਥ ਈਸਟ ਏਸ਼ੀਆ, ਇਹ ਚਾਰੇ ਏਅਰਲਾਈਨਸ, ਖਾਸ ਕਰਕੇ Malaysia ਏਅਰਲਾਈਨਸ ਦਾ ਨੈਟਵਰਕ ਬਹੁਤ ਵੱਡਾ ਹੈ, Air Asia ਦਾ ਨੈਟਵਰਕ ਬਹੁਤ ਵੱਡਾ ਹੈ। ਉਹ Malaysia, Thailand ਦੇ ਜਿੰਨੀਆਂ ਵੀ ਟੂਰਿਸਟ ਡੈਸਟੀਨੇਸ਼ਨਸ ਨੇ, ਕਰਾਬੀ, ਬਾਲੀ, ਇੰਡੋਨੇਸ਼ੀਆ 'ਚ ਹੋਰ ਥਾਵਾਂ ਤੇ ਵੀ, ਉਹਨਾਂ ਸਾਰਿਆਂ ਨੂੰ ਜੋੜਦੇ ਹਨ। ਹਾਂਗਕਾਂਗ ਵਾਲੇ ਵੀ ਅੰਮ੍ਰਿਤਸਰ ਤੋਂ ਥਾਈ Lion Air ਜਾਂ Air Asia ਜਾਂ Malaysia ਏਅਰਲਾਈਨਸ ਤੇ ਤੇ ਜਾਂ Scoot ਤੇ ਇਹਨਾਂ ਤੇ ਜਾ ਸਕਦੇ ਨੇ, ਆ ਜਾ ਸਕਦੇ ਨੇ। ਇਸੇ ਤਰ੍ਹਾਂ ਮਨੀਲਾ, ਮਨੀਲਾ ਦੇ ਵੀ ਕਨੈਕਸ਼ਨਸ ਅੰਮ੍ਰਿਤਸਰ ਤੋਂ ਉਪਲਬਧ ਨੇ। ਲੋੜ ਹੈ ਪੰਜਾਬੀਆਂ ਨੂੰ ਇਹਨਾਂ ਉਡਾਨਾਂ ਨੂੰ ਸਪੋਰਟ ਕਰਨ ਦੀ, ਕਾਰਨ ਜੇਕਰ ਅੰਕੜੇ ਵਧਣਗੇ, ਥਾਈ ਏਅਰਵੇਜ਼, ਥਾਈ Air Asia ਜਿਹੜੀ ਕਿ Bangkok ਤੋਂ ਵੀ ਆਸਟ੍ਰੇਲੀਆ ਨੂੰ ਵੀ ਜੋੜਦੀ ਹੈ, ਮੇਨ ਥਾਈ ਏਅਰਵੇਜ਼ ਉਹ ਵੀ ਦੇਖੇਗੀ ਕਿ ਇੰਨੇ ਸਵਾਰੀਆਂ ਹਾਲੇ Bangkok ਵੀ ਜਾ ਰਹੀਆਂ ਹਨ ਤੇ ਨਾਲ ਹੀ ਆਸਟ੍ਰੇਲੀਆ ਨੂੰ ਜਾ ਰਹੀਆਂ ਹਨ। ਸੋ ਇਸੇ ਤਹਿਤ ਸਾਰੇ ਪੰਜਾਬੀਆਂ ਨੂੰ ਅਸੀਂ ਫਲਾਈ Amritsar Initiative ਵੱਲੋਂ ਬੇਨਤੀ ਕਰਦੇ ਰਹਿੰਦੇ ਹਾਂ ਕਿ ਅੰਮ੍ਰਿਤਸਰ ਨੂੰ ਤਰਜੀਹ ਦਈਏ। ਫੈਸਿਲਿਟੀਜ਼ ਜੇਕਰ ਅਸੀਂ ਦਿੱਲੀ ਨਾਲ ਕੰਪੇਅਰ ਕਰਾਂਗੇ, ਉਹ ਮੈਚ ਨਹੀਂ ਹੋ ਸਕਦੀਆਂ, ਪਰ ਸਭ ਤੋਂ ਵੱਡੀ ਫੈਸਿਲਿਟੀ ਇਹ ਹੈ, ਵਰਦਾਨ ਇਹ ਹੈ ਕਿ ਅਸੀਂ ਸਿੱਧਾ ਹੀ Punjab ਨੂੰ ਪਹੁੰਚ ਜਾਂਦੇ ਹਾਂ। ਕੋਈ ਖੱਜਲ ਖੁਆਰੀ ਨਹੀਂ। ਦਿੱਲੀ ਤੋਂ ਬਾਈ ਰੋਡ ਅੱਠ ਦਸ ਘੰਟੇ ਦਾ ਟਰੈਵਲ, ਸਿੱਧਾ ਅੰਮ੍ਰਿਤਸਰ ਪਹੁੰਚ ਕੇ ਫਿਰ ਅਸੀਂ ਆਪਣੇ ਘਰ ਨੂੰ Punjab 'ਚ ਕਿਤੇ ਵੀ ਹਿੱਸੇ, Punjab ਦੇ ਹਿੱਸੇ 'ਚ ਤਿੰਨ ਘੰਟੇ ਜਾ ਸਕਦੇ ਹਾਂ। ਨਾਲ ਹੀ ਜੰਮੂ, ਹਰਿਆਣੇ ਤੋਂ ਵੀ ਹੁਣ ਕਾਫੀ ਯਾਤਰੀ ਅੰਮ੍ਰਿਤਸਰ ਤੋਂ ਫਲਾਈਟਸ ਲੈ ਰਹੇ ਨੇ। Punjab ਸਰਕਾਰ ਨੂੰ ਅਸੀਂ ਲਗਾਤਾਰ ਬੇਨਤੀ ਕਰਦੇ ਰਹਿੰਦੇ ਹਾਂ ਕਿ ਉਹਨਾਂ ਨੂੰ ਲੋੜ ਹੈ ਅੰਮ੍ਰਿਤਸਰ ਦੀ ਫੈਸਿਲਿਟੀਜ਼ ਠੀਕ ਕਰਨ ਦੀ, ਸ਼ਹਿਰ ਦੀਆਂ ਸੜਕਾਂ ਰਾਹੀਂ, ਬੱਸਾਂ ਰਾਹੀਂ ਅੰਮ੍ਰਿਤਸਰ ਨੂੰ ਜੋੜਨਾ। ਬਾਰ-ਬਾਰ ਦੱਸ ਰਹੇ ਹਾਂ ਕਿ ਇੱਕੋ ਇੱਕ ਏਅਰਪੋਰਟ ਹੈ Punjab ਦਾ, ਇੰਡੀਆ ਦਾ, ਭਾਰਤ ਦਾ, ਜਿੱਥੇ ਕੋਈ ਬੱਸ ਸਰਵਿਸ ਨਹੀਂ ਹੈ। ਸੋ ਮੁੜ ਤੋਂ ਬੇਨਤੀ ਕਰਦੇ ਹਾਂ Punjab ਸਰਕਾਰ ਨੂੰ, ਇਹ ਮੰਗ ਸਾਰੇ ਪੰਜਾਬੀਆਂ ਨੂੰ, ਭਾਵੇਂ ਵਿਦੇਸ਼ 'ਚ ਵੀ ਹੋ, ਜਿਹਨਾਂ ਦੀ ਸਰਕਾਰ ਨੂੰ ਬੇਨਤੀਆਂ ਕਰਦੇ ਰਹਿੰਦੇ ਹਨ ਜਾਂ ਮਿਲਦੇ ਰਹਿੰਦੇ ਨੇ ਲੀਡਰਸ ਨੂੰ, ਉਹਨਾਂ ਸਾਰਿਆਂ ਨੂੰ ਫਿਰ ਬੇਨਤੀ ਹੈ ਕਿ ਜੇਕਰ ਉਹ ਵੀਡੀਓ ਦੇਖ ਰਹੇ ਹਨ ਕਿ ਜ਼ਰੂਰ Punjab ਸਰਕਾਰ ਨੂੰ ਕਹਿਣ ਕਿ ਅੰਮ੍ਰਿਤਸਰ ਤੋਂ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਮੋਗਾ, ਜਿੱਥੇ ਜਿੱਥੇ ਵੀ ਜੇਕਰ ਦਿੱਲੀ ਨੂੰ ਬੱਸਾਂ ਚਲਾ ਸਕਦੇ ਨੇ, ਉਹ ਬੱਸਾਂ ਅੰਮ੍ਰਿਤਸਰ ਤੱਕ ਪਹੁੰਚਣ ਤੇ ਤਾਂ ਜੋ ਇਹਨਾਂ ਉਡਾਨਾਂ ਤੇ ਨਹੀਂ, ਹੋਰ ਜਿਹੜੀਆਂ ਉਡਾਨਾਂ ਹਨ ਉਹ ਉੱਤੇ ਪੰਜਾਬੀ ਸਸਤੇ ਕਿਰਾਏ ਤੇ ਅੰਮ੍ਰਿਤਸਰ ਹਵਾਈ ਅੱਡੇ ਪਹੁੰਚ ਸਕਣ ਜਾਂ ਹਵਾਈ ਅੱਡੇ ਤੇ ਆਪਣੇ ਸ਼ਹਿਰ ਨੂੰ ਜਾ ਸਕਣ। ਫਿਰ ਤੋਂ ਦੱਸ ਦਈਏ, ਅੰਮ੍ਰਿਤਸਰ ਤੋਂ Air Asia, Scoot, Thai Lion Air, ਇਹ ਕੁਆਲਾਲੰਪੁਰ, Singapore ਤੇ Bangkok, ਪਰ Malaysia ਏਅਰਲਾਈਨਸ ਬੜੀ ਵੱਡੀ ਏਅਰਲਾਈਨ, ਉਹਨਾਂ ਵੱਲੋਂ ਨਵੇਂ A three thirty neo ਜਹਾਜ਼ ਲਏ ਜਾ ਰਹੇ ਨੇ ਜਿਹੜੇ Melbourne, Sydney, Melbourne, Auckland ਇਹਨਾਂ ਡੈਸਟੀਨੇਸ਼ਨਸ ਲਈ ਲਾਏ ਜਾ ਰਹੇ ਨੇ। ਅੰਮ੍ਰਿਤਸਰ ਤੋਂ ਜਹਾਜ਼ ਜਿਹੜਾ ਹੈ ਵਾਈਡ ਬਾਡੀ ਨਹੀਂ ਹੈ, ਪਰ ਉਹ ਸੱਤ ਸੌ ਸੱਤਰ ਹੈ, ਪਰ ਅੱਗੋਂ ਪੰਜ ਘੰਟੇ ਦੇ ਸਫ਼ਰ ਤੋਂ ਬਾਅਦ ਤੁਸੀਂ ਜਿਹੜਾ ਲੰਮਾ ਸਫ਼ਰ ਹੈ ਉਹ ਵੱਡੇ ਜਹਾਜ਼ ਤੇ, ਉਹਨਾਂ ਦੀ ਚੰਗੀ ਬਿਜ਼ਨਸ ਕਲਾਸ ਵੀ ਹੈ। ਸੋ ਜ਼ਰੂਰ ਆਪਣੇ ਪੇਰੈਂਟਸ ਨੂੰ ਗਿਫਟ ਕਰੋ। ਵੱਧ ਤੋਂ ਵੱਧ ਅਸੀਂ ਬਿਜ਼ਨਸ ਕਲਾਸ ਟਰੈਵਲ ਕਰਾਂਗੇ, ਪ੍ਰੀਮੀਅਰ ਏਅਰਲਾਈਨਸ, ਵੱਡੀਆਂ ਏਅਰਲਾਈਨਸ ਵੀ ਦੇਖਣਗੀਆਂ ਕਿ ਅੰਮ੍ਰਿਤਸਰ Punjab ਦੀ ਇਹ ਮਾਰਕੀਟ ਹੈ। ਸੋ ਆਓ, ਫਲਾਈ ਅੰਮ੍ਰਿਤਸਰ ਵੱਲੋਂ ਵੀ ਸਾਡੀ ਬੇਨਤੀ ਰਹਿੰਦੀ ਹੈ, ਅਸੀਂ ਕੋਈ ਏਅਰਪੋਰਟ, ਏਅਰਲਾਈਨ ਜਾਂ ਟਰੈਵਲ ਏਜੰਸੀ ਨਹੀਂ ਹਾਂ। ਮੈਂ ਸਮੀਪ ਸਿੰਘ ਗੁਮਟਾਲਾ ਅਮਰੀਕਾ ਤੋਂ ਤੁਹਾਡੇ ਨਾਲ ਜੁੜਿਆ ਹਾਂ ਤੇ ਇਸੇ ਤਹਿਤ ਅਸੀਂ ਬੇਨਤੀ ਕਰਦੇ ਰਹਿੰਦੇ ਹਾਂ, ਕੋਸ਼ਿਸ਼ਾਂ ਹਨ ਹੋਰ ਉਡਾਨਾਂ ਵਧਣ, ਏਅਰਲਾਈਨਸ ਨੂੰ ਲਿਖਦੇ ਹਾਂ, ਸਰਕਾਰਾਂ ਸਰਕਾਰੀ ਦਰਬਾਰੇ ਅਸੀਂ ਆਪਣੀ ਮੰਗ ਪਹੁੰਚਾਉਂਦੇ ਹਾਂ, ਚਿੱਠੀਆਂ ਭੇਜਦੇ ਹਾਂ। ਤਾਂ ਆਓ ਅਸੀਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਇਹ ਉਪਰਾਲਾ ਕਰੀਏ। ਬਹੁਤ ਬਹੁਤ ਧੰਨਵਾਦ।